ਦੇਖਿਆ ਮੌਜੂਦ ਹੈ ਤੇ ਮੈਂ ਫਿਰ ਬੇਟੇ ਨੂੰ ਕਿਹਾ ਵੀ ਚਲੋ ਇੱਕ ਟਿਕਟ ਆਪਾਂ ਪਾਉਂਦੇ ਹਾਂ। ਕਹਿੰਦੇ ਨਹੀਂ, ਆਪਾਂ ਮੈਨੂੰ ਪਿੱਛੋਂ ਇਸ਼ਾਰਾ ਕਰ ਰਹੇ ਸੀਗੇ, ਪਰ ਫਿਰ ਮੈਂ ਚਲੋ ਉਹਨਾਂ ਨੂੰ ਕਿਹਾ ਤੁਸੀਂ ਆਪਦੀ ਮਰਜ਼ੀ ਨਾਲ ਇੱਕ ਟਿਕਟ ਦੇ ਦਿਓ ਯਾਰ, ਜਿਹੜੀ ਵੀ ਬਿੱਟੂ ਚਾਨਾ ਸੀ ਜਿਹੜੇ ਉਹ ਸਾਡੇ ਉੱਥੇ ਵੇਚਣ ਆਏ ਸੀਗੇ, ਉਹਨਾਂ ਨੇ ਟਿਕਟ ਆਪਣੇ ਆਪ ਹੀ ਰੱਖੀ ਹੈ ਜੀ, ਮੈਂ ਕੋਈ ਉਹਨਾਂ ਤੋਂ ਕੁਛ ਨਹੀਂ। ਬਸ ਫਿਰ ਮੈਂ ਬੇਟੇ ਨੂੰ ਕਹਿੰਦਾ ਨੂੰ 500 ਰੁਪਇਆ ਦੇ ਦਿਓ, ਇਹਨਾਂ ਨੇ ਕਿਹਾ ਵੀ ਮੈਂ ਗੂਗਲ ਪੇ ਕਰ ਦਿੰਦਾ।
ਅੱਛਾ,
ਉਹਨਾਂ ਨੇ ਟਿਕਟ ਦੇਤੀ, ਮੈਂ ਬੇਟੇ ਨੂੰ ਚੱਕ ਕੇ ਦੇਤੀ ਜੀ। ਅਸੀਂ ਵੇਖਿਆ ਨਹੀਂ ਕੋਈ ਨੰਬਰ ਨੂੰਬਰ, ਸਾਨੂੰ ਕੋਈ ਮਤਲਬ ਨਹੀਂ।
ਲੱਗਦਾ ਜਦੋਂ ਪ੍ਰਮਾਤਮਾ ਦਿੰਦਾ ਛੱਪੜ ਪਾੜ ਕੇ ਦਿੰਦਾ।
ਬਿਲਕੁਲ ਛੱਪੜ ਪਾੜ ਕੇ ਦਿੱਤਾ ਜੀ, ਇਹ ਤਾਂ ਪਰਮਾਤਮਾ ਖੁਦ ਹੀ ਆਏ ਸੀ ਸਾਨੂੰ ਆਪ ਦੇਣ ਪੈਸੇ।
ਅੱਛਾ, ਤੇ ਬੇਟੇ ਨੇ ਮਨਾ ਕਰਤਾ ਸੀ ਟਿਕਟ ਲਈ?
ਨਹੀਂ, ਹਾਂਜੀ ਹਾਂ, ਮੈंने ਕਿਹਾ ਫਿਰ ਵੀ ਜੀ ਉਹ ਜਦੋਂ ਚਲੇ ਗਏ ਬਾਹਰ, ਇਹ ਮੈਨੂੰ ਕਹਿੰਦਾ ਪਾਪਾ ਹਾਸੇ ਮਜ਼ਾਕ ਨਾਲ ਕਹਿੰਦਾ।
ਅੱਛਾ, ਐਡੀ ਵੱਡੀ ਰਕਮ ਕਿੱਥੇ ਯੂਜ਼ ਕਰੋਗੇ ਜੀ?
ਬਸ ਆਹੀ ਜੀ ਆਪਦੇ ਵਪਾਰ ਚ ਲਾਵਾਂਗੇ, ਕੋਈ ਧਰਮ ਸਥਾਨ ਤੇ ਜਿੱਥੇ ਵੀ ਜਿਹੜਾ ਸਾਡਾ ਕੋਈ ਦੁੱਖ ਸੁੱਖ ਦੇ ਵਿੱਚ ਸਾਥੀ ਸਾਡੇ ਨਾਲ ਹੈ ਜੀ, ਉਹਨਾਂ ਦੇ ਨਾਲ ਉਵੇਂ ਰਵਾਂਗੇ ਜਿਵੇਂ ਪਹਿਲਾਂ ਰਹਿੰਦੇ ਸਾਡੇ।
ਕਈ ਵਾਰੀ ਬੰਦੇ ਕੋਲ ਹੰਕਾਰ ਆਂਦਾ ਮੈਂ ਕਰੋੜਪਤੀ ਹੋ ਗਿਆ।
ਨਹੀਂ, ਹੰਕਾਰ ਤਾਂ ਜੀ ਆਪਾਂ ਨੂੰ ਪਰਮਾਤਮਾ ਪਹਿਲਾਂ ਵੀ ਨਹੀਂ ਸੀ ਤੇ ਹੁਣ ਵੀ ਆਪਾਂ ਰੱਖਦੇ ਨਹੀਂ, ਨਾ ਹੀ ਲਿਆਵੇ ਪਰਮਾਤਮਾ, ਆਪਾਂ ਤਾਂ ਉਹਦੇ ਤੋਂ ਹੀ ਮੰਗਦੇ ਹਾਂ ਸਦਾ।
ਹਾਂਜੀ, ਠੀਕ ਹੈ। ਕਿੰਨਾ ਕੋਲੋਂ ਟਿਕਟ ਪਾਈ ਸੀ ਇਹ?
ਇਹ ਮਿੱਟੂ ਚਾਨ ਹੈ ਜੀ, ਉਹ ਪ੍ਰੇਮ ਲੋਟ ਏਜੰਸੀ ਦਾ।
ਬਿੱਟੂ ਚਾਨਾ ਜੀ ਨੂੰ ਤੋਂ ਮੈਂ ਪ੍ਰੇਮ ਲੋਟਰੀ ਏਜੰਸੀ ਤੋਂ ਮਲੋਟ ਤੋਂ ਤੇ ਅਸੀਂ।
ਮੇਰਾ ਨਾਮ ਨਰਿੰਦਰ ਕੁਮਾਰ
ਆ ਜਾਓ, ਆ ਜਾਓ, ਆ ਜਾਓ, ਆ ਜਾਓ। ਇੱਕ ਮਿੰਟ, ਇੱਕ ਮਿੰਟ ਸਰ,
ਹੋ ਗਈ, ਆਪਾਂ ਅੱਗੇ ਆਪਣੇ ਗੱਲ।
ਹਾਂਜੀ ਹਾਂਜੀ।
ਸਰ, ਕੀ ਨਾਮ ਹੈ ਤੁਹਾਡਾ ਜੀ?
ਨਰਿੰਦਰ ਕੁਮਾਰ ਡਿਪਟੀ ਬਾਂਸਲ ਜੀ।
ਅੱਛਾ, ਜਿਹੜੀ ਟਿਕਟ ਤੁਸੀਂ ਕਦੋਂ ਪਾਈ ਸੀ ਤੇ ਪਹਿਲਾਂ ਵੀ ਕਦੀ ਪਾਈ ਹੈ ਨਹੀਂ?
ਇਹ ਪਹਿਲਾਂ ਵੀ ਪਾਉਂਦੇ ਰਹੇ ਆ ਜੀ ਕਿਤੇ ਕਿਤੇ, ਜਦੋਂ ਵੀ ਪਰਮਾਤਮਾ ਨੇ ਮੌਕਾ ਦਿੱਤਾ ਪਾ ਦਿੰਦੇ ਸੀ ਜੀ।
ਹੂੰ। ਹੂੰ।
ਕਿਵੇਂ ਟਿਕਟ ਤੁਸੀਂ ਕਿੱਦਾਂ ਪਾਈ ਨੇ? ਕਿਸੇ ਕੋਲੋਂ ਰਾਜਾ ਤੇ ਲਈਏ ਕਿ ਕਿਤੇ ਸ਼ੋਪ ਤੇ ਆ ਕੇ ਪਾਈ ਸੀ?
ਨਹੀਂ ਨਹੀਂ, ਉਹ ਮੇਰੀ ਸ਼ੋਪ ਤੇ ਹੀ ਆਇਆ ਜੀ, ਬਸ 6:30 ਵਜੇ ਉਹ ਆਇਆ।
ਹਾਂ।